ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਸਾਡੇ ਗੋਲਡੀ ਸਿੰਘ ਜੀ, ਜੋ ਕਿ ਬੀੜਾਂ ਪਿੰਡ ਤੋਂ, ਗੋਲਡੀ ਕਰਿਆਨਾ ਸਟੋਰ, ਜੋ ਕਿ ਬੀੜਾਂ ਬਿਲਕੁਲ ਸੀਨੀਅਰ ਸੈਕੰਡਰੀ ਸਕੂਲ ਦੇ ਸਾਹਮਣੇ ਉਹਨਾਂ ਦਾ ਕਰਿਆਨਾ ਸਟੋਰ ਮਾਲ ਬਣਿਆ ਹੋਇਆ ਹੈ। ਸਾਰੇ ਹੀ ਇਲਾਕੇ ਦੇ ਨਾਲੋਂ ਵਧੀਆ ਅਤੇ ਕੁਆਲਿਟੀ ਵਾਈਜ਼ ਮਟੀਰੀਅਲ ਜੋ ਕਿ ਹਰੇਕ ਤਰ੍ਹਾਂ ਦਾ ਖਰੀਦਣ ਵਾਸਤੇ ਪਧਾਰੋ। ਅਤੇ ਉਹਨਾਂ ਨੇ ਪਟਾਕਿਆਂ ਦਾ ਵੀ ਸਟਾਲ ਅੱਜ ਲਗਾਇਆ ਹੋਇਆ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਲਾਈਟ ਡੈਕੋਰੇਸ਼ਨ ਕਰਾਈ ਹੋਈ ਹੈ ਭਾਜੀ ਉਹਨਾਂ ਨੇ। ਤੇ ਉਸ ਦੇ ਨਾਲ ਹੀ ਤੁਸੀਂ ਦੇਖੋਗੇ, ਤੁਹਾਨੂੰ ਪਟਾਕਿਆਂ ਦਾ ਸਟਾਲ ਵੀ ਦਿਖਾ ਲਾਂਗੇ। ਇਸੇ ਤਰ੍ਹਾਂ ਜਿਵੇਂ ਕਿ ਥੋਕ ਰੇਟ ਤੇ ਪਟਾਕੇ ਹੀ ਪਟਾਕੇ ਗੋਲਡੀ ਕਰਿਆਨਾ ਸਟੋਰ ਤੋਂ ਮਿਲਣਗੇ ਤੁਹਾਨੂੰ। ਬਹੁਤ ਹੀ ਸ਼ਾਨਦਾਰ ਪਟਾਕਿਆਂ ਦਾ ਸਟਾਲ ਲਗਾਇਆ ਹੋਇਆ ਔਰ ਦੀਵਾਲੀ ਦੀ ਰੰਗੋਲੀ ਬਣਾਈ ਹੋਈ ਹੈ ਬੜੇ ਹੀ ਵਧੀਆ ਡਿਜ਼ਾਈਨ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਬੜੀ ਹੀ ਪਿਆਰੀ ਜਿਹੀ ਰੰਗੋਲੀ ਬਣਾਈ ਹੋਈ ਹੈ। ਸੋ ਇਸੇ ਤਰ੍ਹਾਂ ਗ੍ਰਾਹਕਾਂ ਵਾਸਤੇ ਜੋ ਕੁਝ ਲਾਈਨਾਂ ਲਿਖੀਆਂ, ਪਿਆਰੇ ਗ੍ਰਾਹਕ, ਸ਼ੁਭ ਦੀਪਾਵਲੀ। ਸੋ ਤੁਸੀਂ ਦੇਖ ਸਕਦੇ ਹੋ, ਬੜੇ ਹੀ ਵਧੀਆ ਕਲਰ ਪਾ ਕੇ ਬਣਾਈ ਹੋਈ ਹੈ ਰੰਗੋਲੀ। ਸੋ ਇਸੇ ਤਰ੍ਹਾਂ ਤੁਹਾਨੂੰ ਪਟਾਕਿਆਂ ਦਾ ਸਟਾਲ ਵੀ ਦਿਖਾ ਲਾਂਗੇ। ਬਹੁਤ ਹੀ ਸ਼ਾਨਦਾਰ ਰੰਗੋਲੀ ਬਣਾਈ ਹੋਈ ਹੈ ਔਰ ਦੀਪਮਾਲਾ ਟੰਗੀ ਹੋਈ ਬੜੀ ਹੀ ਪਿਆਰੀ ਲੱਗ ਰਹੀ ਹੈ। ਇਸੇ ਤਰ੍ਹਾਂ ਤੁਹਾਨੂੰ ਪਟਾਕੇ ਵੀ ਦਿਖਾਵਾਂਗੇ ਜੋ ਕਿ ਬਹੁਤ ਹੀ ਵਧੀਆ ਸ਼ਾਨਦਾਰ ਦੇਖ ਸਕਦੇ ਹੋ ਤੁਸੀਂ।
ਇੱਕ ਮਿੰਟ, ਆ ਗਏ।
ਵਧੀਆ ਮੋਟਾ।
ਨਹੀਂ ਨਹੀਂ, ਮੈਂ ਇੱਧਰ ਆ।
ਦੋਨੇ ਡੱਬੀਆਂ।
ਬਹੁਤ ਹੀ ਵਧੀਆ, ਦੇਖ ਸਕਦੇ ਹੋ ਤੁਸੀਂ ਕੁਆਲਿਟੀ ਵਾਈਜ਼ ਪਟਾਕਿਆਂ ਦੀ ਕਾਫੀ ਵਧੀਆ।
ਬੋਤਲ ਨੰਬਰ ਡੱਬੀ। ਪਰੇ ਹੋ ਜਾਓ ਬੱਚਿਓ।
ਸੋ ਆਓ ਤੇ ਮੌਕੇ ਦਾ ਲਾਭ ਉਠਾਓ। ਗੋਲਡੀ ਕਰਿਆਨਾ ਸਟੋਰ, ਪਿੰਡ ਬੀੜਾਂ। ਸੋ ਕਿ ਇਸੇ ਤਰ੍ਹਾਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਦੋਸਤੋ, ਬਿਲਕੁਲ high school, senior secondary school ਦੇ ਬਿਲਕੁਲ ਸਾਹਮਣੇ ਇਹਨਾਂ ਦੀ ਸ਼ਾਪ ਆ।